ਐਲਓਪੀ ਸਾਹਿਬ, ਹਜੇ 12 ਵੱਜੇ ਨੇ। ਉਹ ਦੇਖੋ, ਘੜੀ ਤਾਂ ਦੇਖੋ, ਹਜੇ 12 ਵੱਜੇ ਨੇ, ਤੁਹਾਨੂੰ ਟਾਈਮ ਮਿਲੂਗਾ। ਫਿਰ ਇਹ ਕੀ ਹੈ? ਇਹ ਕੀ ਹੈ? ਆਹ ਕੀ ਹੈ ਫਿਰ? ਤੁਹਾਡੇ ਵੱਜ ਗਏ ਹੋਣੇ, ਮਤਲਬ ਤੁਸੀਂ ਫਿਰ ਸਰਦਾਰਾਂ ਨੂੰ ਕਹਿੰਦੇ ਹੋ।
ਬਾਜਵਾ ਸਾਹਿਬ ਨੇ ਕੀ ਕਿਹਾ ਸੀਗਾ ਕਿ ਜੀ ਸੈਸ਼ਨ ਵਧਾਓ, ਵਧਾਓ, ਅਸੀਂ ਸਾਥ ਦੇਵਾਂਗੇ, ਬੈਠ ਕੇ ਬੰਦਿਆਂ ਵਾਂਗ ਗੱਲ ਕਰਾਂਗੇ। ਹੁਣ ਕੀ ਹੋ ਗਿਆ ਇਹਨਾਂ ਨੂੰ?
ਤੁਸੀਂ ਚੱਜ ਦੇ ਨਿਕਲ ਆਉਂਦੇ, ਸਾਨੂੰ ਆਉਣ ਦੀ ਲੋੜ ਕੀ ਸੀ ਜੀ ਇੱਧਰ? ਤੂੰ ਦੱਸ, ਤੁਹਾਡੀਆਂ ਘਾਟਾਂ ਕਰਕੇ ਆਏ ਆ, ਮੈਂ ਕਰਤੂਤਾਂ ਨਹੀਂ ਕਹਿੰਦਾ ਹੁਣ।
Let him complete. ਜੀ, ਜੀ, ਪਲੀਜ਼।
ਕੱਢ ਲੈਣ ਦਿਓ ਭੜਾਸ।
ਜੀ।
ਭੜਾਸ ਹੀ ਕੱਢਦੇ ਆ ਜੀ। ਦੇਸ਼ ਦੀ ਰਾਜਧਾਨੀ 'ਚ ਤਿੰਨ ਵਾਰੀ ਜ਼ੀਰੋ ਹੈ ਜੀ ਕਾਂਗਰਸ ਦੀ, ਤਿੰਨ ਵਾਰੀ ਜ਼ੀਰੋ ਦੇਸ਼ ਦੀ ਰਾਜਧਾਨੀ 'ਚ। ਇਹ ਗੱਲਾਂ ਕਰਦੇ ਆ, ਤੁਸੀਂ ਕਦੇ ਨਹੀਂ ਆਉਣਾ। ਅਸੀਂ ਕਦੋਂ ਆਉਣਾ ਚਾਹੁੰਦੇ ਆ ਜੀ? ਅਸੀਂ ਤਾਂ ਆਉਣਾ ਹੀ ਨਹੀਂ ਸੀ, ਅਸੀਂ ਤਾਂ ਹੋਰ ਕੰਮ ਕਰਦੇ ਸੀਗੇ ਜੀ। ਜੇ ਕਿਤੇ ਤੁਸੀਂ ਚੱਜ ਦੇ ਨਿਕਲ ਆਉਂਦੇ, ਸਾਨੂੰ ਆਉਣ ਦੀ ਲੋੜ ਕੀ ਸੀਗੀ ਜੀ ਇੱਧਰ? ਤੂੰ ਦੱਸ, ਤੁਹਾਡੀਆਂ ਘਾਟਾਂ ਕਰਕੇ ਆਏ ਆ, ਮੈਂ ਕਰਤੂਤਾਂ ਨਹੀਂ ਕਹਿੰਦਾ ਹੁਣ। ਫੇਰ ਖੜੇ ਹੋ ਜਾਂਦੇ ਯਾਰ।
ਮੈਂ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਉਹਨਾਂ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਬਹੁਤ ਮਿਲਣਾ ਹੈ, ਬਹੁਤ ਮਿਲਣਾ ਹੈ। ਕਿਰਪਾ ਕਰਕੇ ਆਪਾਂ ਸਮਾਂ ਵੇਸਟ ਨਾ ਕਰੀਏ। ਹਾਂ ਚੀਮਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹਰਪਾਲ ਸਿੰਘ ਚੀਮਾ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਮੈਂ ਆਪੋਜੀਸ਼ਨ ਨੂੰ ਬੇਨਤੀ ਕਰਨਾ ਚਾਹੁੰਦਾ, ਬਾਜਵਾ ਸਾਹਿਬ ਪਲੀਜ਼ ਇੱਕ ਮਿੰਟ ਸੁਣ ਲਓ। ਬਾਜਵਾ ਸਾਹਿਬ ਪਲੀਜ਼।
ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ।
ਗੱਲ ਤਾਂ ਸੁਣ ਲਓ। ਬਾਜਵਾ ਸਾਹਿਬ ਗੱਲ ਨਹੀਂ ਸੁਣ ਸਕਦੇ?
ਚਲੋ, ਇੱਕ ਮਿੰਟ।
ਗੱਲ ਸੁਣ ਲਓ।
ਇੱਕ ਮਿੰਟ, ਇੱਕ ਮਿੰਟ ਚੀਮਾ ਜੀ।
ਇੱਕ ਮਿੰਟ ਸਪੀਕਰ ਸਾਹਿਬ ਪਲੀਜ਼।
ਨਹੀਂ, ਨਹੀਂ, ਮੈਨੂੰ ਬੋਲੋ।
ਇੱਕ ਮਿੰਟ, ਮੈਨੂੰ ਕਰ ਲੈਣ ਦਿਓ ਕੰਪਲੀਟ।
ਤੁਸੀਂ ਕੰਪਲੀਟ ਕਰ ਲਿਓ।
ਬੀਏਸੀ ਦੀ ਮੀਟਿੰਗ 'ਚ ਬਾਜਵਾ ਸਾਹਿਬ ਨੇ ਕੀ ਕਿਹਾ ਸੀਗਾ ਕਿ ਜੀ ਸੈਸ਼ਨ ਵਧਾਓ, ਵਧਾਓ, ਅਸੀਂ ਸਾਥ ਦੇਵਾਂਗੇ, ਬੈਠ ਕੇ ਬੰਦਿਆਂ ਵਾਂਗ ਗੱਲ ਕਰਾਂਗੇ। ਹੁਣ ਕੀ ਹੋ ਗਿਆ ਇਹਨਾਂ ਨੂੰ? ਹੈਂ? ਹੁਣ ਕੀ ਹੋ ਗਿਆ ਇਹਨਾਂ ਨੂੰ? ਅਸੀਂ ਸੈਸ਼ਨ ਵਧਾਤਾ, ਅਸੀਂ ਸੈਸ਼ਨ ਵਧਾਤਾ।
ਚਲੋ, ਠੀਕ ਹੈ।
ਹੁਣ ਤੁਸੀਂ ਬੈਠ ਕੇ, ਮੇਰਾ ਕਹਿਣ ਦਾ ਭਾਵ ਆ, ਤੁਸੀਂ 2 ਤੋਂ 4 ਦਿਨ ਕਰਤਾ, ਤੁਸੀਂ ਗੱਲ ਨਹੀਂ ਸੁਣਨਾ ਚਾਹੁੰਦੇ ਹੈਗੇ।
ਆਪਾਂ ਕਰਾਂਗੇ ਜੀ ਸਭ ਕੁਝ।
ਦੇਵਾਂਗੇ ਤੁਹਾਨੂੰ, ਉਹ ਦੇਵਾਂਗੇ ਗੁਰੂ ਜੀ, ਦੇਵਾਂਗੇ। ਬਾਜਵਾ ਸਾਹਿਬ।
ਚਲੋ ਬੈਠੋ।
ਬਾਜਵਾ ਸਾਹਿਬ, ਤੁਹਾਨੂੰ 2 ਦਿਨ ਦਾ ਸੈਸ਼ਨ ਵਧਿਆ ਨਹੀਂ? ਵਧਾਇਆ ਨਹੀਂ 2 ਦਿਨ ਦਾ ਸੈਸ਼ਨ?
ਆਪਣਾ ਮਾਈਕ ਬੰਦ ਕਰੋ ਜੀ।
ਕਰਾਂਗੇ ਗੱਲ।
ਮਾਈਕ ਬੰਦ ਕਰੋ।
ਗੱਲ।
ਇੱਕ ਮਿੰਟ ਸੀਐਮ ਸਾਹਿਬ, ਇੱਕ ਮਿੰਟ। ਸੀਐਮ, ਚੀਮਾ ਜੀ ਬੈਠੋ ਤੁਸੀਂ।
ਬਾਜਵਾ ਸਾਹਿਬ।
ਚੀਮਾ ਜੀ, ਸੀਐਮ ਸਾਹਿਬ ਖੜੇ ਆ।
ਐਲਓਪੀ ਸਾਹਿਬ।
ਚੀਮਾ ਜੀ, ਸੀਐਮ ਸਾਹਿਬ ਖੜੇ ਆ।
ਐਲਓਪੀ ਸਾਹਿਬ।
ਐਲਓਪੀ ਸਾਹਿਬ ਬੈਠੋ ਤੁਸੀਂ, let him complete.
LOP ਸਾਹਿਬ, ਹਜੇ 12 ਵੱਜੇ ਨੇ। ਉਹ ਦੇਖੋ, ਘੜੀ ਤਾਂ ਦੇਖੋ, ਹਜੇ 12 ਵੱਜੇ ਨੇ, ਤੁਹਾਨੂੰ ਟਾਈਮ ਮਿਲੂਗਾ।
ਆ ਫਿਰ ਇਹ ਕੀ ਹੈ? ਇਹ ਕੀ ਹੈ? ਆ ਕੀ ਹੈ ਫਿਰ? ਤੁਹਾਡੇ ਵੱਜ ਗਏ ਹੋਣੇ, ਮਤਲਬ ਤੁਸੀਂ ਫਿਰ ਹੁਣ ਸਰਦਾਰਾਂ ਨੂੰ, ਤੁਸੀਂ ਸਰਦਾਰਾਂ ਨੂੰ ਕਹਿੰਦੇ ਹੋ ਇਹ ਸਰਦਾਰਾਂ
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਰਿਕਾਰਡ ਨਾ ਕੀਤਾ ਜਾਵੇ।
ਆਹ ਤਾਂ ਯਾਰ ਨਫ਼ਰਤ ਆ ਯਾਰ ਇਹ।
ਜੋ ਵੀ ਕੁਝ
ਹੱਦ ਕਰਦੇ ਹੋ ਤੁਸੀਂ।
ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ।